ਵੀ ਤੇ ਕੈਂਸਰ ਹੋਇਆ ਤਾਂ ਮੈਂ ਮੈਨੂੰ ਰੋਂਦੇ ਦੇਖਿਆ ਕਦੇ? ਮੈਨੂੰ ਕਿਸੇ ਨੇ ਸਵਾਲ ਪੁੱਛਿਆ, ਡਾਕਟਰ ਨੇ ਕਿਹਾ, ਮੈਂ ਕਿਹਾ ਇਹ ਨਹੀਂ ਮਰ ਸਕਦਾ, ਇਹਦੇ ਜੁੰਮੇ ਕੰਮ ਲੱਗਿਆ, ਰੱਬ ਨੇ ਲਾਇਆ। ਉਹ ਕੰਮ ਇੱਕ ਬਾਪ ਦੀ ਬਹੁਤ ਵੱਡੀ ਤਪੱਸਿਆ ਪੂਜਾ ਦੇ ਨਾਲ ਹੋਇਆ। ਮੈਂ ਜਾ ਕੇ ਇੱਕੋ ਗੱਲ ਕਹੀ ਸੀ, ਮੈਂ ਮਹਾਰਾਜ ਜੀ ਤੁਹਾਡਾ ਹੈ, ਲੈਣਾ ਲੈ ਜਾਓ, ਪਰ ਤੁਹਾਡੇ ਪੁੱਤਰ ਦੀ ਪੱਗ ਤੇ ਤੁਰਲਾ ਬਾਕੀ ਹੈ। ਇੰਨੀ ਗੱਲ ਮੈਂ ਕਹਿ ਕੇ ਵਾਪਸ ਆ ਗਿਆ ਸੀ। ਤੁਹਾਡੇ ਸਾਹਮਣੇ ਚਮਤਕਾਰ। ਇਹ ਉਹ ਜੋ ਚਲਾ ਵੀ ਜਾਂਦਾ, ਵਰਲਡ ਕੱਪ ਉਹਦੇ ਹੱਥ 'ਚ ਹੁੰਦਾ, I would have been a proud father. ਆਓ ਵੀ ਚਲੀਏ ਭਰਾਈ। ਕੁਐਸਚਨ ਇਹ ਹੈ ਕਿ ਤੁਸੀਂ ਆਪਣੀ ਰੂਹ ਨੂੰ ਬਾਹਰ ਕੱਢ ਕੇ ਜਰਾ ਸਾਹਮਣੇ ਰੱਖੋਗੇ ਨਾ, ਤੇ ਤੁਹਾਨੂੰ ਲੱਗੇਗਾ ਯਾਰ ਹਰ ਜਗ੍ਹਾ ਮੈਂ ਹੀ ਮੈਂ, ਪਰਮਾਤਮਾ ਨੇ ਬਣਾਇਆ ਨਾ। ਉਹ ਸੋਝੀ ਦੀ ਗੱਲ ਹੈ।
ਤੁਹਾਡੀਆਂ ਗੱਲਾਂ ਬਹੁਤ ਜ਼ਿਆਦਾ ਡੀਪ ਹੁੰਦੀਆਂ ਨੇ। ਕਈ ਜਿਹੜੇ ਹੋਣਗੇ, ਜਿਹੜੇ ਅੱਜ ਦੀ ਸੋਚ ਦੇ ਹੋਣਗੇ, ਉਹਨਾਂ ਨੂੰ ਸ਼ਾਇਦ ਨਹੀਂ ਸਮਝ ਆਉਣਗੀਆਂ ਕਿ ਇਹ ਬਹੁਤ ਫਿਲੋਸਫੀਕਲ ਗੱਲਾਂ ਲੱਗਦੀਆਂ ਨੇ, ਹੈ ਨਾ?
ਨਹੀਂ ਹੈ,
ਬਟ ਡੈਫੀਨੇਟਲੀ ਕਹਿੰਦੇ ਜਿਹੜੇ ਹਾਂ
ਫਿਲਾਸਫੀ ਇਹ ਨਹੀਂ ਹੈ, ਇਹ ਰਿਐਲਿਟੀ ਹੈ। ਫਿਲਾਸਫੀ ਆ ਜਿਹੜੀ ਆਪਾਂ ਜੀ ਰਹੇ ਹਾਂ, ਝੂਠ ਇਹ ਹੈ।
ਬਿਲਕੁਲ
ਕਦ ਤੱਕ ਰਹਿਣਾ ਹੈ?
ਬਿਲਕੁਲ, ਕਿਸੇ ਨੂੰ ਨਹੀਂ।
ਇੰਨੀ ਕੁ ਰਾਖ, ਇੰਨੀ ਔਕਾਤ ਬੰਦਿਆ ਤੇਰੀ, ਗੱਲਾਂ ਤੂੰ ਕੀ ਕਰਨਾ? ਮੈਂ ਹਮੇਸ਼ਾ ਇਦਾਂ ਹੀ ਸੋਚਦਾ।
ਬਿਲਕੁਲ, ਤੁਸੀਂ ਨਾ
ਵੀ ਤੇ ਕੈਂਸਰ ਹੋਇਆ ਤਾਂ ਮੈਂ ਮੈਨੂੰ ਰੋਂਦੇ ਦੇਖਿਆ ਕਦੇ? ਮੈਨੂੰ ਕਿਸੇ ਨੇ ਸਵਾਲ ਪੁੱਛਿਆ, ਡਾਕਟਰ ਨੇ ਕਿਹਾ, ਮੈਂ ਕਿਹਾ ਇਹ ਨਹੀਂ ਮਰ ਸਕਦਾ, ਇਹਦੇ ਜੁੰਮੇ ਕੰਮ ਲੱਗਿਆ, ਰੱਬ ਨੇ ਲਾਇਆ। ਉਹ ਕੰਮ ਇੱਕ ਬਾਪ ਦੀ ਬਹੁਤ ਵੱਡੀ ਤਪੱਸਿਆ ਪੂਜਾ ਦੇ ਨਾਲ ਹੋਇਆ। ਮੈਂ ਜਾ ਕੇ ਇੱਕੋ ਗੱਲ ਕਹੀ ਸੀ, ਮੈਂ ਮਹਾਰਾਜ ਜੀ ਤੁਹਾਡਾ ਹੈ, ਲੈਣਾ ਲੈ ਜਾਓ, ਪਰ ਤੁਹਾਡੇ ਪੁੱਤਰ ਦੀ ਪੱਗ ਤੇ ਤੁਰਲਾ ਬਾਕੀ ਹੈ। ਇੰਨੀ ਗੱਲ ਮੈਂ ਕਹਿ ਕੇ ਵਾਪਸ ਆ ਗਿਆ ਸੀ। ਤੁਹਾਡੇ ਸਾਹਮਣੇ ਚਮਤਕਾਰ। ਇਹ ਉਹ ਜੋ ਚਲਾ ਵੀ ਜਾਂਦਾ, ਵਰਲਡ ਕੱਪ ਉਹਦੇ ਹੱਥ 'ਚ ਹੁੰਦਾ, I would have been a proud father. ਆਓ ਵੀ ਚਲੀਏ ਭਰਾਈ। ਕੁਐਸਚਨ ਇਹ ਹੈ ਕਿ ਤੁਸੀਂ ਆਪਣੀ ਰੂਹ ਨੂੰ ਬਾਹਰ ਕੱਢ ਕੇ ਜਰਾ ਸਾਹਮਣੇ ਰੱਖੋਗੇ ਨਾ, ਤੇ ਤੁਹਾਨੂੰ ਲੱਗੇਗਾ ਯਾਰ ਹਰ ਜਗ੍ਹਾ ਮੈਂ ਹੀ ਮੈਂ, ਪਰਮਾਤਮਾ ਨੇ ਬਣਾਇਆ ਨਾ। ਉਹ ਸੋਝੀ ਦੀ ਗੱਲ ਹੈ।
ਤੁਹਾਡੀਆਂ ਗੱਲਾਂ ਬਹੁਤ ਜ਼ਿਆਦਾ ਡੀਪ ਹੁੰਦੀਆਂ ਨੇ। ਕਈ ਜਿਹੜੇ ਹੋਣਗੇ, ਜਿਹੜੇ ਅੱਜ ਦੀ ਸੋਚ ਦੇ ਹੋਣਗੇ, ਉਹਨਾਂ ਨੂੰ ਸ਼ਾਇਦ ਨਹੀਂ ਸਮਝ ਆਉਣਗੀਆਂ ਕਿ ਇਹ ਬਹੁਤ ਫਿਲੋਸਫੀਕਲ ਗੱਲਾਂ ਲੱਗਦੀਆਂ ਨੇ, ਹੈ ਨਾ?
ਨਹੀਂ ਹੈ,
ਬਟ ਡੈਫੀਨੇਟਲੀ ਕਹਿੰਦੇ ਜਿਹੜੇ ਹਾਂ
ਫਿਲਾਸਫੀ ਇਹ ਨਹੀਂ ਹੈ, ਇਹ ਰਿਐਲਿਟੀ ਹੈ। ਫਿਲਾਸਫੀ ਆ ਜਿਹੜੀ ਆਪਾਂ ਜੀ ਰਹੇ ਹਾਂ, ਝੂਠ ਇਹ ਹੈ।
ਬਿਲਕੁਲ
ਕਦ ਤੱਕ ਰਹਿਣਾ ਹੈ?
ਬਿਲਕੁਲ, ਕਿਸੇ ਨੂੰ ਨਹੀਂ।
ਇੰਨੀ ਕੁ ਰਾਖ, ਇੰਨੀ ਔਕਾਤ ਬੰਦਿਆ ਤੇਰੀ, ਗੱਲਾਂ ਤੂੰ ਕੀ ਕਰਨਾ? ਮੈਂ ਹਮੇਸ਼ਾ ਇਦਾਂ ਹੀ ਸੋਚਦਾ।
ਬਿਲਕੁਲ, ਤੁਸੀਂ ਨਾ
ਵੀ ਤੇ ਕੈਂਸਰ ਹੋਇਆ ਤਾਂ ਮੈਂ ਮੈਨੂੰ ਰੋਂਦੇ ਦੇਖਿਆ ਕਦੇ? ਮੈਨੂੰ ਕਿਸੇ ਨੇ ਸਵਾਲ ਪੁੱਛਿਆ, ਡਾਕਟਰ ਨੇ ਕਿਹਾ, ਮੈਂ ਕਿਹਾ ਇਹ ਨਹੀਂ ਮਰ ਸਕਦਾ, ਇਹਦੇ ਜੁੰਮੇ ਕੰਮ ਲੱਗਿਆ, ਰੱਬ ਨੇ ਲਾਇਆ। ਉਹ ਕੰਮ ਇੱਕ ਬਾਪ ਦੀ ਬਹੁਤ ਵੱਡੀ ਤਪੱਸਿਆ ਪੂਜਾ ਦੇ ਨਾਲ ਹੋਇਆ। ਮੈਂ ਜਾ ਕੇ ਇੱਕੋ ਗੱਲ ਕਹੀ ਸੀ, ਮੈਂ ਮਹਾਰਾਜ ਜੀ ਤੁਹਾਡਾ ਹੈ, ਲੈਣਾ ਲੈ ਜਾਓ, ਪਰ ਤੁਹਾਡੇ ਪੁੱਤਰ ਦੀ ਪੱਗ ਤੇ ਤੁਰਲਾ ਬਾਕੀ ਹੈ। ਇੰਨੀ ਗੱਲ ਮੈਂ ਕਹਿ ਕੇ ਵਾਪਸ ਆ ਗਿਆ ਸੀ। ਤੁਹਾਡੇ ਸਾਹਮਣੇ ਚਮਤਕਾਰ।
ਇਹ ਉਹ ਜੋ ਚਲਾ ਵੀ ਜਾਂਦਾ, ਵਰਲਡ ਕੱਪ ਉਹਦੇ ਹੱਥ 'ਚ ਹੁੰਦਾ, I would have been a proud father. ਆਓ ਵੀ ਚਲੀਏ ਭਰਾਈ। ਕੁਐਸਚਨ ਇਹ ਹੈ ਕਿ ਤੁਸੀਂ ਆਪਣੀ ਰੂਹ ਨੂੰ ਬਾਹਰ ਕੱਢ ਕੇ ਜਰਾ ਸਾਹਮਣੇ ਰੱਖੋਗੇ ਨਾ, ਤੇ ਤੁਹਾਨੂੰ ਲੱਗੇਗਾ ਯਾਰ ਹਰ ਜਗ੍ਹਾ ਮੈਂ ਹੀ ਮੈਂ, ਪਰਮਾਤਮਾ ਨੇ ਬਣਾਇਆ ਨਾ। ਉਹ ਸੋਝੀ ਦੀ ਗੱਲ ਹੈ।
ਤੁਹਾਡੀਆਂ ਗੱਲਾਂ ਬਹੁਤ ਜ਼ਿਆਦਾ ਡੀਪ ਹੁੰਦੀਆਂ ਨੇ। ਕਈ ਜਿਹੜੇ ਹੋਣਗੇ, ਜਿਹੜੇ ਅੱਜ ਦੀ ਸੋਚ ਦੇ ਹੋਣਗੇ, ਉਹਨਾਂ ਨੂੰ ਸ਼ਾਇਦ ਨਹੀਂ ਸਮਝ ਆਉਣਗੀਆਂ ਕਿ ਇਹ ਬਹੁਤ ਫਿਲੋਸਫੀਕਲ ਗੱਲਾਂ ਲੱਗਦੀਆਂ ਨੇ, ਹੈ ਨਾ?
ਨਹੀਂ ਹੈ
ਬਟ ਡੈਫੀਨੇਟਲੀ ਕਹਿੰਦੇ ਜਿਹੜੇ ਹਾਂ
ਫਿਲਾਸਫੀ, ਇਹ ਨਹੀਂ ਹੈ, ਇਹ ਰਿਐਲਿਟੀ ਹੈ। ਫਿਲਾਸਫੀ ਆ ਜਿਹੜੀ ਆਪਾਂ ਜੀ ਰਹੇ ਹਾਂ, ਝੂਠ ਇਹ ਹੈ।
ਬਿਲਕੁਲ
ਕਦ ਤੱਕ ਰਹਿਣਾ ਹੈ?
ਬਿਲਕੁਲ, ਕਿਸੇ ਨੂੰ ਨਹੀਂ।
ਇੰਨੀ ਕੁ ਰਾਖ, ਇੰਨੀ ਔਕਾਤ ਬੰਦਿਆ ਤੇਰੀ, ਗੱਲਾਂ ਤੂੰ ਕੀ ਕਰਦਾ? ਮੈਂ ਹਮੇਸ਼ਾ ਇਦਾਂ ਹੀ ਸੋਚਦਾ।
ਬਿਲਕੁਲ, ਤੁਸੀਂ ਨਾ।